ਅੱਜ ਅਸੀਂ ਏਸੀ ਦੀ ਸਰਵਿਸ ਕਰਨ ਲੱਗੇ ਹਾਂ। ਪਹਿਲਾਂ ਕਰਾਂਗੇ ਆਪਾਂ ਮੇਨ ਸਵਿਚ ਬੰਦ ਤੇ ਹੁਣ ਆਪਾਂ ਖੋਲਾਂਗੇ ਇਹ ਚੋਂ ਜਿਹੜੇ ਅੰਦਰ ਜਾਲੀ ਹੁੰਦੀ ਆ, ਉਹਨਾਂ ਨੂੰ ਕਰਾਂਗੇ ਸਾਫ਼। ਹਫਤੇ ਹਫਤੇ ਬਾਅਦ ਕਰਦੇ ਰਹੋ ਨਾ, ਤੇ ਫਿਰ ਕੂਲਿੰਗ ਵੀ ਵਧੀਆ ਕਰਦਾ ਏਸੀ ਤੇ ਲੋਡ ਵੀ ਨਹੀਂ ਪੈਂਦਾ ਇੰਨਾ। ਤੇ ਜਾਲੀਆਂ ਨੂੰ ਕਰਾਂਗੇ ਆਪਾਂ ਚੰਗੀ ਤਰ੍ਹਾਂ ਉਹਦੇ ਨਾਲ, ਪਾਣੀ ਨਾਲ ਤੇ ਸਾਬਣ ਨਾਲ, ਸਰਫ ਨਾਲ ਸਾਫ਼ ਕਰਕੇ, ਧੋ ਕੇ ਸਾਫ਼ ਕਰਾਂਗੇ। ਤੇ ਇਹਦੇ ਨਾਲ ਨਾ ਜ਼ਿਆਦਾ ਲੋਡ ਪੈਂਦਾ ਏਸੀ ਤੇ, ਨਾਲੇ ਕੂਲਿੰਗ ਵਧੀਆ ਹੁੰਦੀ ਹੈ ਜੀ।
ਕਰੋ, ਇਧਰੋਂ ਸਾਫ਼ ਕਰ ਦੋ ਉੱਪਰ।
ਹੁਣ ਪਹਿਲਾਂ ਆਪਾਂ ਇਹਨੂੰ ਅੰਦਰ ਸਾਫ਼ ਕਰ ਲਈਏ। ਤੇ ਜਿੰਨਾ ਆਪਾਂ ਇਹਨੂੰ ਸਾਫ਼ ਰੱਖਾਂਗੇ, ਉਨਾ ਹੀ ਲੋਡ ਘੱਟ ਖਿੱਚਦਾ ਵਾ ਤੇ ਕੂਲਿੰਗ ਵਧੀਆ ਹੁੰਦੀ, ਸਾਫ਼ ਕੂਲਿੰਗ, ਠੰਡੀ ਕੂਲਿੰਗ ਕਰਦਾ ਵਾ।
10-10 ਦਿਨ ਬਾਅਦ ਸਫਾਈ ਕਰਨੀ ਚਾਹੀਦੀ ਹੈ ਜੀ, ਨਾ 10 ਦਿਨ ਬਾਅਦ ਕਰ ਲਓ।
ਹਾਂ, ਜ਼ਿਆਦਾਤਰ ਆਪਾਂ ਨੂੰ ਇਹ ਨੋਰਮਲ 24 ਤੋਂ ਲੈ ਕੇ 26 ਦੇ ਵਿੱਚ ਚਲਾਉਣਾ ਚਾਹੀਦਾ ਜੀ।
ਹਾਂਜੀ।
ਇਸ ਤੋਂ ਬਾਅਦ ਆਪਾਂ ਜਾਲੀਆਂ ਸਾਫ਼ ਕਰਕੇ ਬਾਹਰ ਬਾਅਦ ਚ ਜਾਲੀਆਂ 'ਚ ਫਿੱਟ ਕਰ ਦਾਂਗੇ। ਤੇ ਉੱਪਰ ਜਿਹੜਾ ਇਹਦਾ ਬਲੋਅਰ ਆ, ਉੱਪਰ ਫੈਨ ਲੱਗਿਆ ਹੋਇਆ ਪੱਖਾ, ਉਹ ਵੀ ਸਾਫ਼ ਕਰਕੇ ਤੁਹਾਨੂੰ ਦਿਖਾਵਾਂਗੇ। ਹੁਣ ਆਪਾਂ ਜਾਲੀਆਂ ਸਾਫ਼ ਕਰ ਰਹੇ ਹਾਂ ਜੀ। ਦੇਖੋ ਕਿੰਨਾ ਕਚਰਾ ਜੰਮਿਆ ਜਾਲੀਆਂ ਤੇ। ਅਜੇ 10 ਦਿਨ ਪਹਿਲਾਂ ਸਾਫ਼ ਕੀਤੀਆਂ ਸੀਗੀਆਂ।
ਹਾਂਜੀ, ਆਪਾਂ 10 ਦਿਨਾਂ ਬਾਅਦ ਕਰ ਲਈਦੀ ਸਫਾਈ, ਤਾਂ ਵੀ ਵੇਖ ਮਿੱਟੀ ਭਰੀ ਪਈ ਹੈ।
ਨਾਲੇ ਇੱਕ ਗੱਲ ਹੋਰ ਧਿਆਨ, ਨਾਲੇ ਕਦੀ ਵੀ ਕਦੀ ਸਾਫ਼ ਕਰਨੀ ਆ, ਜ਼ਿਆਦਾ ਮਤਲਬ ਜ਼ੋਰ ਦੀ ਬੁਰਸ਼ ਨਹੀਂ ਮਾਰਨਾ, ਨਾਰਮਲ, ਕਿਉਂਕਿ ਜਾਲੀ ਪਾਟਣ ਦਾ ਡਰ ਰਹਿੰਦਾ ਫਿਰ ਏਦਾਂ।
ਤੇ ਧੋ ਕੇ ਜਾਲੀਆਂ ਹੋ ਗਈਆਂ ਨੇ ਸਾਫ਼। ਹੁਣ ਇਹਨਾਂ ਨੂੰ ਆਪਾਂ ਸੁਕਾ ਲਾਂਗੇ। ਉਨੀ ਦੇਰ ਤੱਕ ਇਹ ਸੁੱਕਦੀਆਂ ਨੇ ਤੇ ਉਨੀ ਦੇਰ ਤੱਕ ਆਪਾਂ ਉੱਪਰ ਵਾਲਾ ਉਹਦੇ ਏਸੀ ਦਾ ਫੈਨ ਉਹ ਸਾਫ਼ ਕਰ ਲੈਂਦੇ ਆ ਜੀ। ਉਹਦੇ ਨਾਲ ਬਣੇ ਰਹੋ। ਹੁਣ ਜਾ ਰਹੇ ਆਪਾਂ ਕੋਠੇ ਤੇ। ਹੁਣ ਆਪਾਂ ਇਹ ਫੈਨ ਸਾਫ਼ ਕਰਾਂਗੇ। ਹੁਣ ਇਹਨੂੰ ਸਾਫ਼ ਕਰਾਂਗੇ ਆਪਾਂ ਚੰਗੀ ਤਰ੍ਹਾਂ, ਇਹ ਤੇ ਪਾਣੀ ਮਾਰ ਕੇ, ਕਿਉਂਕਿ ਇਹਦੇ ਅੰਦਰ ਕਚਰਾ ਬਹੁਤ ਫਸਿਆ ਹੋਣਾ ਵਾ। ਆਹ ਦੇਖ, ਆਹ ਇੱਧਰ ਆਇਓ, ਆਹ ਦੇਖੋ ਕਿੰਨੀ ਗਾਹ ਜੰਮਿਆ ਹੋਇਆ, ਹਨੇਰੀ ਆਉਂਦੀ ਨਾ ਉਹਦੇ ਕਰਕੇ।
ਕਿੰਨੀ ਮਿੱਟੀ ਆ
ਹਾਂ, ਇਹ ਸਾਰੀ ਜਮ੍ਹਾਂ ਹੋ ਜਾਂਦੀ ਆ, ਜਿਹਦੇ ਕਰਕੇ ਸਾਰੀ ਕੂਲਿੰਗ ਘੱਟ ਜਾਂਦੀ।
ਹਨੇਰੀ ਦੇ ਨਾਲ। ਜੇ ਆਪਾਂ 10 ਦਿਨੀ ਬਾਹਰੋਂ ਸਾਫ਼ ਕਰਵਾਈਏ ਤੇ 1000-1200 ਰੁਪਏ ਲੈ ਜਾਂਦੇ ਹੋਣੇ।
ਉਹਨਾਂ ਨੇ ਅੱਧੀ ਕਰਨੀ ਹੁੰਦੀ ਆ ਬਸ, ਜਾਂ ਥੱਲੇ ਉਹ ਕਰ ਦਿੰਦੇ ਆ, ਪਰ ਸਾਫ਼ ਕਰ ਦਿੰਦੇ ਆ ਉਹਦੇ ਜਾਲੀਆਂ, ਤੇ ਬਸ ਇੱਥੇ ਤੇ ਪਾਣੀ ਮਾਰ ਦਿੰਦੇ ਆ।
ਤੇ ਉਹ ਤਾਂ ਗੱਲ ਆ।
ਆਹ ਦੇਖੋ ਕਿੰਨੀ ਗਾਹ ਨਿਕਲਦੀ ਆ, ਆਹ ਦੇਖੋ ਕਿੰਨਾ ਪਾਣੀ ਨਿਕਲਦਾ ਗੰਦਾ।
ਤੇ ਉਹ ਤਾਂ ਕਹਿੰਦੇ 10 ਦਿਨ ਬਾਅਦ 1000-1200 ਦਵਾਂਗੇ ਤੇ ਇੰਨਾ ਗੰਦਾ ਪਾਣੀ ਦਿਆ ਨਿਕਲ।
ਆਪਾਂ ਕਹਿੰਦੇ ਕੂਲਿੰਗ ਨਹੀਂ ਹੁੰਦੀ, ਫਿਰ ਉਹ ਲੋਡ ਖਿੱਚਦਾ ਵਾ। ਆਹੀ ਲੋਡ ਖਿੱਚਣ ਦਾ ਕਾਰਨ ਇਹੀ ਹੁੰਦਾ ਵਾ।
10 ਦਿਨ ਬਾਅਦ ਕਰ ਲੈਣੀ ਚਾਹੀਦੀ ਹੈ ਸਫਾਈ, ਸਰਵਿਸ ਇਹਦੀ ਕਰ
ਬੰਦਾ ਆਪ ਹੀ ਘਰੇ ਹੀ ਕਰ ਸਕਦਾ ਵਾ, ਕੋਈ ਜ਼ਿਆਦਾ ਔਖਾ ਕੰਮ ਨਹੀਂ ਹੈਗਾ ਇਹ।
ਚੀਜ਼ ਦੀ ਸੰਭਾਲ ਕਰਾਂਗੇ ਤੇ ਲਾਈਫ ਟਾਈਮ ਚੱਲਦੀ ਆ।
ਉਹਨੇ ਚੀਜ਼ ਵੱਧ ਟਾਈਮ ਚੱਲੂਗੀ।
ਹਾਂਜੀ,
ਅੱਛਾ, ਧਿਆਨ ਰਵੇ ਇੱਧਰ ਪੱਖੇ ਦੇ ਨਾ ਕਦੀ ਪਾਣੀ ਮਾਰੇ।
ਇੱਧਰਲੀ ਸਾਈਡ ਨਹੀਂ ਪਾਣੀ ਮਾਰਨਾ ਚਾਹੀਦਾ, ਇੱਧਰੋਂ ਸਾਫ਼ ਕਰੋ ਜਾਂ ਇੱਧਰੋਂ ਕਰੋ ਤੇ
ਹਾਂ, ਤੇ ਪੈਪਾਂ ਤੋਂ, ਪੈਪਾਂ ਤੇ ਨਾ ਮਾਰੋ ਪਾਣੀ।
ਪੈਪਾਂ ਤੇ ਵੀ ਨਹੀਂ ਮਾਰਨਾ ਚਾਹੀਦਾ।
ਹਮੇਸ਼ਾ ਜਿਹੜੀ ਬਣੀ ਹੈ ਜਾਲੀ ਇੱਧਰ ਬਣੀ, ਉੱਤੇ ਮਾਰਨਾ ਚਾਹੀਦਾ। ਦੇਖੋ ਕਿੰਨਾ ਗਾਰ ਗੰਦਾ ਪਾਣੀ ਨਿਕਲ ਰਿਹਾ ਵਾ।
ਇੰਨਾ ਗੰਦਾ ਹੋਇਆ ਤਾਂ ਹੀ ਅਸੀਂ ਅੱਜ ਆਪਣੇ ਕੂਲਿੰਗ ਕਰ ਰਹੇ ਆ।
ਹਾਂ,
ਮਿੱਟੀ ਫਸੀ ਹੋਈ ਬਹੁਤ ਜ਼ਿਆਦਾ,
ਯਾਦ ਰਵੇ ਪਾਣੀ ਹਮੇਸ਼ਾ ਉਹਦਾ ਪ੍ਰੈਸ਼ਰ ਨਾ ਮਾਰਨਾ ਵੀ ਪੋਲਾ ਪੋਲਾ, ਕਿਉਂਕਿ ਜਾਲੀਆਂ ਨੋਰਮ ਇਹ ਜਾਲੀਆਂ ਜਿਹੜੀਆਂ ਨਰਮ ਹੁੰਦੀਆਂ ਨੇ, ਇਹ ਜਾਲੀਆਂ ਨਾ ਨਰਮ ਹੁੰਦੀਆਂ ਜੀ।
ਜ਼ਿਆਦਾ ਤੇਜ਼ ਪ੍ਰੈਸ਼ਰ ਨਹੀਂ ਮਾਰਨਾ ਇੱਥੇ, ਜਾਲੀਆਂ ਖਰਾਬ ਹੋ ਜਾਂਦੀਆਂ।
ਕਿੰਨੀ ਮਿੱਟੀ ਨਿਕਲ ਰਹੀ, ਗੰਦਾ ਪਾਣੀ। ਦੇਖੋ ਕਿੰਨਾ ਮਿੱਟੀ ਵਾਲਾ ਪਾਣੀ ਨਿਕਲ ਰਿਹਾ। ਹੋ ਗਿਆ ਕਲੀਨ ਚੰਗੀ ਤਰ੍ਹਾਂ, ਹੋ ਗਈ ਸਫਾਈ ਵਧੀਆ ਇਹਦੀ। ਅੱਜ ਕੂਲਿੰਗ ਵਧੀਆ ਕਰੂਗਾ ਹੁਣ ਏਸੀ।
ਜਿਹੜੀ ਥੋੜ੍ਹੇ ਦਿਨ ਪਹਿਲਾਂ ਹਨੇਰੀ ਆਈ ਸੀ ਨਾ, ਹਨੇਰੀ ਤੂਫਾਨ ਜਿਹਾ, ਉਹਦੇ ਕਰਕੇ ਹੋਇਆ ਸੀ ਇਹਦਾ ਇਹ।
ਹਾਂ, ਹਨੇਰੀ ਦੇ ਨਾਲ ਇਹ ਬਲੌਕ ਜੀਆਂ ਹੋ ਗਈਆਂ।
ਇਹਨੂੰ ਕਵਰ ਕਰਨਾ ਪੈਂਦਾ, ਆਪਾਂ ਕਵਰ ਨਹੀਂ ਕੀਤਾ ਹੈ ਨਾ, ਹੁਣ ਉੱਤੋਂ ਕਵਰ ਪਾਉਂਦੇ ਆ ਉੱਤੇ ਨਾ, ਕਵਰ ਪਾ ਕੇ ਨਾ ਕਵਰ ਕਰਦੇ ਆ।
ਫਾਈਬਰ ਦੀ, ਹਾਂ, ਛੱਤ ਜੀ ਬਣਵਾ ਲੈਂਦੇ ਆ।
ਹਾਂ, ਉਹ ਨਹੀਂ ਪਾਈ ਫਾਈਬਰ।
ਬਹੁਤ ਫਰਕ ਪੈਂਦਾ ਵਾ ਛੱਤ ਜੀ ਬਣੀ ਹੋਵੇ ਉੱਪਰ।
ਹਾਂ, ਫਾਈਬਰ ਪਾਉਣੀ ਚਾਹੀਦੀ ਉੱਤੇ, ਜਿਹਦੇ ਨਾਲ ਫਿਰ ਮਿੱਟੀ ਹਨੇਰੀ ਜਿਹੜੀ ਨਾ, ਹਨੇਰੀ ਆਉਂਦੀ, ਮਿੱਟੀ ਮੁੱਟੀ ਫਿਰ ਪੈਂਦੀ ਨਹੀਂ ਗੀ, ਬਚਾਅ ਰਹਿੰਦਾ।
ਹਾਂਜੀ।
ਆ ਦੇਖੋ ਜੀ ਕਿੰਨਾ ਆਪਾਂ ਸਾਰਾ ਪਾਣੀ ਡਸਟ ਉੱਚ ਨਿਕਲਿਆ ਫਿਰ ਡਸਟ ਫੈਨ ਚੋਂ। ਜਿਹੜਾ ਆਪਾਂ ਫੈਨ ਸਾਫ਼ ਕੀਤਾ ਨਾ ਉੱਪਰ ਵਾਲਾ, ਦੇਖੋ ਕਿੰਨੀ ਗਾਰ ਨਿਕਲੀ ਉਹਦੇ ਚ, ਇਹ ਸਾਰੇ ਜਮਾ ਸੀ ਉਹਦੇ ਚ।
ਨਹੀਂ, ਮਿੱਟੀ ਨਿਕਲੀ।
ਹੁਣ ਕੂਲਿੰਗ ਵੀ ਹੋਊਗੀ ਠੰਡੀ ਤੇ ਲੋਡ ਵੀ ਘੱਟ ਖਿੱਚੂਗਾ।
ਬੂਟਿਆਂ 'ਚ ਪਾ ਦਿਓ ਪਾਣੀ।
ਤੇ ਨਾਲ ਹੀ ਆਪਾਂ ਬੂਟਿਆਂ 'ਚ ਪਾਣੀ ਪਾ ਦਾਂਗੇ।
ਇੱਧਰ ਵੀ ਪਾਓ। ਆਪਣਾ ਡਰੈਗਨ ਫਰੂਟ ਦਾ ਬੂਟਾ ਵੱਡਾ ਹੋ ਗਿਆ।
ਆਹ ਸਾਡੇ ਡਰੈਗਨ ਫਰੂਟ ਦਾ ਬੂਟਾ ਲੱਗਿਆ ਜੀ,
ਸਾਰਿਆਂ 'ਚ ਪਾ ਦਿਓ। ਇੱਧਰ ਵੀ ਪਾ ਦਿਓ। ਪਾਤਾ ਚ? ਹਾਂ।
ਹੁਣ ਸਾਫ਼ ਕਰਕੇ ਹੁਣ ਇਹ 'ਚ ਜਾਲੀਆਂ ਫਿੱਟ ਕਰਾਂਗੇ।
ਆਹ ਪੱਤਰੀਆਂ ਨਾ ਮਾਰਿਆ ਕਰੇ, ਵਿੰਗੀਆਂ ਹੋ ਜਾਂਦੀਆਂ। ਉਹ ਜਾਲੀ ਲਾ ਦੋ, ਕੁਛ ਹੈਗਾ ਜਾਲੀ ਉੱਪਰ।
ਠੀਕ ਆ ਵੀਰੇ, ਹੁਣ ਜਾਲੀਆਂ ਫਿੱਟ ਕਰ ਦਾਂਗੇ। ਲਓ ਜੀ, ਇਹ ਹੋ ਗਿਆ ਰੈਡੀ।
ਉਹ ਸ਼ੋਅ ਤੇ ਮਾਰ ਦਿੰਦੇ।
ਮੈਂ ਸੁੱਚ ਕਰ ਦਾਂਗੇ ਔਨ।
ਉਹ ਤੋਂ ਹੋਊਗਾ।
ਲਓ ਜੀ, ਇਹ ਹੋ ਗਈ ਸਾਡੀ ਏਸੀ ਦੀ ਸਫਾਈ।
ਹੋ ਗਿਆ।
ਹਾਂਜੀ ਜੀ, ਕਮੈਂਟ ਕਰਕੇ ਦੱਸਿਓ ਤੁਹਾਨੂੰ ਸਾਡਾ ਇਹ ਏਸੀ ਦੀ ਸਫਾਈ ਕਰਨ ਦਾ ਵਲੋਗ ਕਿੱਦਾਂ ਲੱਗਿਆ। ਜੇ ਵਧੀਆ ਲੱਗਿਆ ਤੇ ਸ਼ੇਅਰ ਕਰ ਦਿਓ ਤੇ ਲਾਈਕ ਕਰ ਦਿਓ। ਧੰਨਵਾਦ ਜੀ, ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।
Thank you.